ਲੈ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਡੀਲ ਲੈ ਕੇ ਆ ਗਏ। ਤਿੰਨ ਕੱਟੀਆਂ ਦੀ ਵੀਡੀਓ ਕਵਰ ਕੀਤੀ ਆ ਮਿੱਤਰੋ, ਵੀਡੀਓ ਲਾਸਟ ਤੱਕ ਦੇਖਿਓ, ਪ੍ਰੋਪਰ ਜਾਣਕਾਰੀ ਆਪਾਂ ਕੱਟੀਆਂ ਦੀ ਦੇ ਦਾਂਗੇ। ਬਹੁਤ ਹੀ ਜ਼ਿਆਦਾ ਸੰਮੀਆਂ ਪਲੀਆਂ ਕੱਟੀਆਂ ਨੇ ਤੇ ਸਾਰਾ ਐਡਰੈਸ ਦੱਸ ਦਾਂਗੇ ਤੇ ਉਮਰ ਵੀ ਦੱਸ ਦਾਂਗੇ। ਪੂਰੇ ਸੀਮਨ ਦੇ ਰਿਕਾਰਡ ਵੀ ਮਿੱਤਰੋ ਵਿੱਚ ਹੀ ਦੇ ਦਾਂਗੇ ਵੀਡੀਓ ਦੇ। ਵੀਡੀਓ ਲਾਸਟ ਤੱਕ ਦੇਖਿਓ। ਜਿਹੜੇ ਮੇਰੇ ਯਾਰ ਬੇਲੀ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੋ ਕਿ ਆਉਣ ਵਾਲੀ ਅਪਡੇਟ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ, ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਈ। ਬੈਲ ਆਈਕਨ ਦਬਾ ਕੇ ਰੱਖ ਲਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਜੋ ਕਿ ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਅਪਲੋਡ ਕਰੀਏ ਤੇ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ ਮਿੱਤਰੋ। ਅੱਜ ਆਪਾਂ ਮਿੱਤਰੋ ਤਿੰਨ ਕੱਟੀਆਂ ਲੈ ਕੇ ਆ ਗਏ, ਤਿੰਨੇ ਕੱਟੀਆਂ ਜੈਡ ਬਲੈਕ ਨੇ। ਤੁਹਾਨੂੰ ਪਤਾ ਮਿੱਤਰੋ, ਜੈਡ ਬਲੈਕ ਦੀ ਮਾਰਕੀਟ ਦੇ ਵਿੱਚ ਰੇਟ ਦੀ ਬਹੁਤ ਜ਼ਿਆਦਾ ਅੱਗ ਮੱਚੀ ਪਈ ਆ ਜੈਡ ਬਲੈਕ ਦੇ ਰੇਟਾਂ ਦੀ। ਜੈਡ ਬਲੈਕਾਂ ਮਿਲਦੀਆਂ ਵੀ ਘੱਟ ਨੇ। ਜੇ ਕਿਸੇ ਲਵੇ ਦਸ ਕੱਟੀਆਂ ਹੁੰਦੀਆਂ ਨੇ, ਉਹ 'ਚੋਂ ਇੱਕ ਦੋ ਹੀ ਜੈਡ ਬਲੈਕਾਂ ਹੁੰਦੀਆਂ ਨੇ। ਅੱਜ ਬਾਈ ਲਵੇ ਤਿੰਨ ਕੱਟੀਆਂ ਨੇ ਤੇ ਤਿੰਨੇ ਜੈਡ ਬਲੈਕ ਰਹਿਣੇ ਨੇ, ਇੱਕ ਵੀ ਵਾਲ ਤੁਹਾਨੂੰ ਚਿੱਟਾ ਨਹੀਂ ਮਿਲੂ ਮਿੱਤਰੋ। ਸੰਮੀਆਂ ਪਲੀਆਂ ਕੱਟੀਆਂ ਨੇ। ਜਿਹੜੇ ਮੇਰੇ ਯਾਰ ਬੇਲੀ ਘੱਟ ਪੈਸੇ ਲਾਉਣ ਨੂੰ ਫਿਰਦੇ ਨੇ ਤੇ ਵਧੀਆ ਕੱਟੀ ਭਾਲਦੇ ਨੇ, ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਫਟਾਫਟ ਸੰਪਰਕ ਕਰਕੇ ਤਿੰਨੇ ਕੱਟੀਆਂ ਖਰੀਦ ਲਓ ਮਿੱਤਰੋ। ਬਹੁਤ ਹੀ ਨਿੱਕੇ ਜਿਹੇ ਮੁੱਲ ਨੇ ਕੱਟੀਆਂ ਦੇ। ਜੈਡ ਬਲੈਕ ਕੱਟੀਆਂ ਨੇ, ਉਮਰ ਰਹਿਣੀ ਆ ਗਿਆਰਾਂ ਮਹੀਨੇ, ਬਾਰਾਂ ਮਹੀਨੇ ਤੇ ਤੇਰਾਂ ਮਹੀਨੇ। ਪੂਰੀਆਂ ਸੰਮੀਆਂ ਪਲੀਆਂ ਕੱਟੀਆਂ ਨੇ। ਇਹਨਾਂ ਦੀਆਂ ਜੇ ਮਾਵਾਂ ਦਾ ਦੁੱਧ ਦੇ ਰਿਕਾਰਡ ਦੀ ਮਿੱਤਰੋ ਗੱਲ ਕਰੀ ਜਾਵੇ, ਤੇਰਾਂ ਤੋਂ ਚੌਦਾਂ ਲੀਟਰ ਪਲੱਸ ਵਾਲੀਆਂ ਨੇ ਸਾਰੀਆਂ। ਸਿੰਗੀਆਂ ਸੁੰਗੀਆਂ ਦੇਖ ਲਓ ਤੁਸੀਂ, ਕਰਮ ਵਾਲੀਆਂ ਨੂੰ ਬਹੁਤ ਵਧੀਆ ਲੱਗੀਆਂ ਨੇ। ਬਹੁਤ ਹੀ ਸੰਮੀਆਂ ਪਲੀਆਂ ਨੇ, ਬੱਚੇ ਨੇ ਹਜੇ। ਕਿਸੇ ਨੂੰ ਵੀ ਚਾਹੀਦੇ ਨੇ, ਸਕਰੀਨ ਤੇ ਨੰਬਰ ਚੱਲ ਰਿਹਾ, ਫਟਾਫਟ ਬਾਈ ਨੂੰ ਕਾਲ ਕਰਕੇ ਕੱਟੀਆਂ ਬੁੱਕ ਕਰ ਲਓ। ਪਿੰਡ ਬਾਈ ਦਾ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਜਿੱਥੇ ਮਿੱਤਰੋ ਇਹ ਕੱਟੀਆਂ ਖੜੀਆਂ ਨੇ। ਫਟਾਫਟ ਕਰਕੇ ਸੰਪਰਕ ਮਿੱਤਰੋ, ਕੱਟੀਆਂ ਖਰੀਦ ਸਕਦੇ ਹੋ। ਪਿੰਡ ਮਹਿਲ ਖੁਰਦ, ਜ਼ਿਲ੍ਹੇ ਬਰਨਾਲੇ ਦੇ ਵਿੱਚ ਕੱਟੀਆਂ ਖੜੀਆਂ ਨੇ, ਤਿੰਨੇ ਕੱਟੀਆਂ ਜੈਡ ਬਲੈਕ। ਪੂੰਛਾਂ ਦੇ ਵਾਲ ਵੀ ਇੱਕ ਵੀ ਚਿੱਟਾ ਨਹੀਂ ਮਿਲੂਗਾ। ਪੂਰੀਆਂ ਵਧੀਆ ਸੀਮਨ ਰਿਕਾਰਡ ਦੀਆਂ ਤੇ ਵਧੀਆ ਸੰਮੀਆਂ ਪਲੀਆਂ, ਘੱਟ ਰੇਟ ਦੇ ਵਿੱਚ, ਜਮੀ ਵਾਜਬ ਜਿਹੇ ਰੇਟ ਰਹਿਣੇ ਨੇ ਇਹਨਾਂ ਦੇ ਮਿੱਤਰੋ। ਫੋਨ ਲਾ ਲਿਓ ਬਾਈ ਨੂੰ। ਜੇ ਕਿਸੇ ਨੇ ਆਨਲਾਈਨ ਕੱਟੀ ਘਰੇ ਮੰਗਵਾਉਣੀ ਆ, ਬਾਈ ਕੱਟੀ ਘਰੇ ਪਹੁੰਚਦੀਆਂ ਵੀ ਕਰ ਦੇਣਗੇ। ਜੋ ਗੱਡੀ ਦਾ ਕਿਰਾਇਆ ਉਹ ਤੁਹਾਨੂੰ ਦੇਣਾ ਪਊ ਮਿੱਤਰੋ। ਅੱਧੇ ਪੈਸੇ ਪਾ ਕੇ ਤੁਸੀਂ ਕੱਟੀ ਘਰੇ ਮੰਗਵਾ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਜੋ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਧੰਨਵਾਦ ਮਿੱਤਰੋ ਸਾਰਿਆਂ ਦਾ।